ਵਿੱਚ ਕੱਲੀ ਭਗਤੀ ਨਹੀਂ ਸੀ, ਉਹਨਾਂ 'ਚ ਗੁਣ ਕਿੰਨੇ ਸੀ ਜਿਹੜੇ ਗੁਣ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ 'ਚ ਲਿਖ ਦਿੱਤੇ। ਉਹਨਾਂ ਨੇ ਗੁਣ ਦੱਸੇ ਰੱਬ ਦੇ ਕਿ ਗੁਰੂ ਦੇ ਗੁਣ ਗਾਉਣੇ ਜ਼ਰੂਰੀ ਨੇ। ਗੁਰਮੁਖੋ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੁਲਤਾਨਪੁਰ ਦੇ ਵਿੱਚ ਬੈਠੇ ਨੇ ਤੇ ਉਹਨਾਂ ਨੇ ਸੁਲਤਾਨਪੁਰ ਦੇ ਵਿੱਚ ਸੋਦਰ ਉਚਾਰਿਆ। ਜਿਹੜਾ ਸੋਦਰ ਹੈ ਨਾ, ਸੁਲਤਾਨਪੁਰ ਵਿੱਚ ਉਤਾਰੇ। ਸੋਦਰ ਦੀ ਅਹਿਮੀਅਤ ਅਸੀਂ ਜਾਣੀ ਨਹੀਂ ਅੱਜ ਤੱਕ। ਇੱਕ ਜਪਜੀ ਸਾਹਿਬ ਤੇ ਰਹਿਰਾਸ ਐਸੀ ਬਾਣੀ ਹੈ ਜਿਹਦੇ ਵਿੱਚ ਰੱਬ ਦਾ ਨਕਸ਼ਾ ਹੈ।
ਵਾਹਿਗੁਰੂ।
ਕਿੰਨੇ ਦਿੱਤਾ ਹੈ? ਅੱਜ ਤੱਕ ਰੱਬ ਦਾ ਨਕਸ਼ਾ ਲੋਕਾਂ ਨੇ ਆਪਣੇ ਨਕਸ਼ੇ ਦਿੱਤੇ ਨੇ। ਮੇਰਾ ਡੇਰਾ ਇਹੋ ਜਿਹਾ, ਮੈਂ ਇਹੋ ਜਿਹਾ, ਮੇਰੀ ਸੰਗਤ ਇਹੋ ਜਿਹੀ। ਰੱਬ ਦਾ ਨਕਸ਼ਾ ਦਿੱਤਾ ਹੈ ਤੇ ਗੁਰੂ ਨਾਨਕ ਸਾਹਿਬ ਨੇ ਸੋਦਰ ਵਿੱਚ ਦਿੱਤਾ ਹੈ।
ਵਾਹਿਗੁਰੂ।
ਇਹ ਵੀ ਦੱਸਦਾ ਵੀ ਉੱਥੇ ਹੋ ਕੀ ਰਿਹਾ ਦੋ ਟਾਈਮ। ਇਸੇ ਕਰਕੇ ਬਾਬੇ ਦੀ ਬਾਣੀ ਦਾ ਫੈਸਲਾ ਸੋ ਦਰ ਦੋ ਟਾਈਮ ਤਾਂ ਹੀ ਪੜ੍ਹਨਾ ਹੈ ਕਿ ਦੋ ਟਾਈਮ ਹੀ ਰੱਬ ਦੇ ਘਰ ਵਿੱਚ ਜੋ ਹੋ ਰਿਹਾ ਹੈ ਉਹ ਤੇਰੇ ਅੰਦਰ ਹੋ ਰਿਹਾ ਹੈ। ਜੋ ਨਕਸ਼ਾ ਉੱਥੇ ਹੈ ਉਹ ਤੇਰੇ ਅੰਦਰ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਪਿੰਡੇ ਕਹਿੰਦੇ ਨੇ ਸਰੀਰ ਨੂੰ।
ਪਿੰਡੇ।
ਜੋ ਬ੍ਰਹਮੰਡ ਵਿੱਚ ਹੈ ਉਹ ਤੇਰੇ ਸਰੀਰ ਵਿੱਚ ਹੈ। ਹਰਮੰਦਰ ਸਾਹਿਬ ਤੋਂ ਰਹਿਰਾਸ ਦਾ ਪਾਠ ਹੋਣ ਤੋਂ ਪਹਿਲਾਂ ਸੋਦਰ ਪਹਿਲਾਂ ਰਾਗੀ ਸਿੰਘ ਲਾਉਂਦੇ ਨੇ, ਫਿਰ ਰਹਿਰਾਸ ਦਾ ਪਾਠ ਸ਼ੁਰੂ ਹੁੰਦਾ। ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖਿਆ ਸ। ਪਹਿਲਾਂ ਸੋਦਰ ਲੱਗਦਾ ਹੈ ਕੀਰਤਨ ਦੇ ਰੂਪ ਵਿੱਚ। ਸੋਦਰ ਦਾ ਪਾਠ ਗੁਰੂ ਨਾਨਕ ਸਾਹਿਬ ਨੇ ਸੁਲਤਾਨਪੁਰ ਵਿੱਚ ਉਚਾਰੇ। ਜਦੋਂ ਵੇਈ ਨਦੀ ਵਿੱਚ ਪਾਣੀ ਵਿੱਚ ਸਮਾ ਗਏ ਮਹਾਰਾਜ, ਤਿੰਨ ਚੀਜ਼ਾਂ ਬਾਹਰ ਨੇ, ਮਿੱਟੀ, ਪਾਣੀ ਤੇ ਅੱਗ। ਤਿੰਨ ਹੀ ਅੰਦਰ ਨੇ, ਮਿੱਟੀ, ਪਾਣੀ ਤੇ ਅੱਗ। ਇਹ ਤਿੰਨੇ ਚੀਜ਼ਾਂ ਇੱਕ ਦੂਜੇ ਦੇ ਦੁਸ਼ਮਣ ਨਹੀਂ, ਮਿੱਤਰ ਨੇ। ਤੇ ਜਿਹਦੇ ਅੰਦਰ ਬੰਦਗੀ ਹੈ, ਰੱਬ ਦਾ ਨਾਮ ਹੈ, ਉਹ ਕੁਝ ਵੀ ਕਰ ਸਕਦਾ ਹੈ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨਾ ਸਕੈ ਜਲ।
ਤਸਕਰ ਜਾਲੇ।
ਆਪਾਂ ਕਹਿ ਦਿੰਦੇ ਆ ਸਿੱਖ ਜਗਤ ਪਿੱਛੇ ਜਾ ਰਿਹਾ, ਪਿੱਛੇ ਹੀ ਜਾਣਾ, ਗੁਰੂ ਗ੍ਰੰਥ ਸਾਹਿਬ ਤਾਂ ਸਮਝਣਾ ਨਹੀਂ ਇਹਨਾਂ ਨੇ। ਸਟੰਟਬਾਜ਼ੀਆਂ 'ਚ ਲੱਗੇ ਹੋਏ ਆ। ਵੱਡੇ ਵੱਡੇ ਕੀਰਤਨ ਦਰਬਾਰ, ਵੱਡੇ ਵੱਡੇ ਗੁਰਦੁਆਰੇ, ਵੱਡੇ ਵੱਡੇ ਚੜਾਵੇ, ਵੱਡੀਆਂ ਵੱਡੀਆਂ ਲੜਾਈਆਂ। ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਸਮਝਣ ਦੀ ਲੋੜ ਸੀ, ਉਹ ਨਹੀਂ ਸਮਝਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਫੋਟੋ ਦੀ ਪੂਜਾ ਬਹੁਤ ਹੋ ਰਹੀ ਹੈ, ਉਹਦੀ ਬਾਣੀ ਦੀ ਪੂਜਾ ਤਾਂ ਹੋ ਹੀ ਨਹੀਂ ਰਹੀ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਮਹਾਰਾਜ ਨੇ ਜਦੋਂ ਤਿੰਨ ਦਿਨਾਂ ਬਾਅਦ ਵੇਈ ਨਦੀ ਚੋਂ ਬਾਹਰ ਆ ਕੇ ਸਮਾਧੀ ਲਾ ਕੇ ਤੇ ਇੱਕ ਬਾਣੀ ਉਚਾਰੀ, ਉਹ ਸੀ ਸੋਦਰ ਬਾਣੀ, ਇਤਿਹਾਸ ਵਿੱਚ ਲਿਖਿਆ। ਤੇ ਜਿਹੜਾ ਸੋਦਰ ਦੀ ਬਾਣੀ ਪੜੂਗਾ ਉਹ ਰੱਬ ਦੇ ਘਰ ਵਿੱਚ ਸਿੱਧਾ ਨਿਵਾਸ ਕਰਦਾ ਹੈ।
ਵਾਹਿਗੁਰੂ।
ਸੋਦਰ ਦੀ ਬਾਣੀ। ਫਿਰ ਬਾਬਾ ਜੀ ਨੇ ਇੱਕ ਦਿਨ ਐਲਾਨ ਕਰਤਾ, ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲ੍ਹਾ ਰਾਮ ਕੇ ਪਿੰਡ ਪਰਾਨ।
ਨਾ ਮੁਸਲਮਾਨ।
ਕਾਜੀ ਮੁੱਲਾ ਨੂੰ ਪਤਾ ਲੱਗਿਆ, ਕਹਿੰਦੇ ਨਵਾਬ ਸਾਹਿਬ ਤੁਹਾਡੇ ਸ਼ਹਿਰ ਵਿੱਚ ਜਿਹੜਾ ਭਗਤ ਆਇਆ ਨਾ ਨਵਾਂ, ਨਵੇਂ ਨਵੇਂ ਚੋਜ ਕਰਦਾ ਹੈ, ਕਦੀ ਪਾਣੀ 'ਚ ਟੁੱਬੀਆਂ ਮਾਰਦਾ, ਹੁਣ ਕਹਿੰਦਾ ਨਾ ਹਮ ਹਿੰਦੂ ਨਾ ਮੁਸਲਮਾਨ। ਇਹਨੂੰ ਪੁੱਛੋ ਕੀ ਹੈ ਫਿਰ ਇਹ? ਮਹਾਰਾਜ ਕਹਿੰਦੇ ਅਸੀਂ ਰੱਬ ਦੇ ਬੰਦੇ ਆ, ਸਭ ਦੇ ਸਾਂਝੇ ਆ, ਸਾਨੂੰ ਸਾਰੇ ਧਰਮ ਹੀ ਵਧੀਆ ਲੱਗਦੇ, ਪਰ ਪੂਜਦਾ ਮੈਂ ਇੱਕ ਅਕਾਲ ਪੁਰਖ ਨੂੰ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਇਹ ਨਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ, ਇਹ ਗੁਰੂ ਨਾਨਕ ਸਾਹਿਬ ਨੇ ਦਿੱਤਾ ਹੈ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਪ੍ਰਚਾਰ ਸ਼ਬਦ ਦਾ ਕਰਨਾ ਹੈ, ਮੂਰਤੀਆਂ ਦਾ ਨਹੀਂ ਕਰਨਾ, ਪਖੰਡੀਆਂ ਦੰਭੀਆਂ ਦਾ ਨਹੀਂ ਕਰਨਾ। ਤੇ ਦੀਦਾਰ ਖਾਲਸੇ ਦਾ, ਸੰਗਤ ਦਾ, ਸੰਗਤ ਦਾ ਦੀਦਾਰ ਕਰੋ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਿਹਦੇ ਬਚਨ ਕਹੇ ਤੇ ਕਾਜੀ ਸਾਹਿਬ ਕਹਿੰਦੇ ਜੇ ਸਾਰੇ ਧਰਮ ਸਾਂਝੇ ਨੇ ਤੇ ਫਿਰ ਇਹਨੂੰ ਕਹੋ ਵੀ ਮਸੀਤੇ ਆ ਕੇ ਨਮਾਜ਼ ਪੜ੍ਹੇ।
ਵਾਹਿਗੁਰੂ।
ਤੇ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਨਮਾਜ਼ ਬਾਰੇ? ਮੁੱਲਾ ਕਹੋ ਨਿਵਾਜ ਗੁਸਾਈ, ਤੇਰੇ ਮਨ ਕਾ ਭਰਮ ਨਾ ਜਾਈ। ਮੁੱਲਾ ਜੀ ਨਮਾਜ਼ਾਂ ਬੜੀਆਂ ਪੜ੍ਹਦੇ ਹੋ, ਪਰ ਅੰਦਰ ਜਿਹੜਾ ਭਰਮ ਹੈ ਉਹ ਤਾਂ ਗਿਆ ਹੀ ਨਹੀਂ। ਸਾਡੇ ਵਿੱਚ ਵੀ ਬੜੇ ਨੇ, ਬਾਣੀ ਬੜੀ ਪੜ੍ਹਦੇ ਐ, ਅੰਦਰੋਂ ਭਰਮ, ਅੰਦਰੋਂ ਜਿਹੜੇ ਮਨ ਵਿੱਚ ਵਲਵਲੇ ਉੱਠਦੇ ਐ ਉਹ ਨਹੀਂ ਗਏ, ਉਹ ਉੱਥੇ ਹੀ ਖੜੇ ਐ।
ਵਾਹਿਗੁਰੂ।
ਸਾਰਿਆਂ ਨੇ ਕਿਹਾ ਸੀ ਡੁੱਬ ਗਿਆ। ਡੁੱਬਦਾ ਸੂਰਜ ਹੁੰਦਾ ਹੈ, ਡੁੱਬਦਾ ਚੰਦਰਮਾ ਹੈ, ਕਦੇ ਰੱਬ ਦਾ ਨਾਮ ਹੀ ਡੁੱਬਿਆ? ਬਾਝ ਗੁਰੂ ਡੁੱਬਾ ਜੱਗ ਸਾਰਾ। ਸਾਰਾ ਜਗਤ ਡੁੱਬ ਸਕਦਾ ਹੈ ਸ਼ਬਦ ਤੋਂ ਬਗੈਰ, ਸ਼ਬਦ ਥੋੜਾ ਡੁੱਬ ਸਕਦਾ ਹੈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ ਹੈ। ਕਿੰਨਿਆਂ ਕੁ ਨੂੰ ਅੱਗ ਲਾਓਗੇ, ਕਿੰਨਿਆਂ ਕੁ ਦੇ ਅੰਗ ਪਾੜੋਗੇ, ਇਹ ਤਾਂ ਥਾਂ ਥਾਂ ਬੈਠਾ, ਕੀ ਕਰ ਲੋਗੇ? ਤੇਰਾ ਹੋਣਾ ਨਹੀਂ ਪਾਰ ਉਤਾਰਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ, ਤੇਰਾ ਹੋਣਾ ਨਹੀਂ ਪਾਰ ਉਤਾਰਾ ਜੀ ਗੁਰੂ ਗ੍ਰੰਥ ਸਾਹਿਬ ਤੋਂ।
ਤੇਰਾ ਹੋਣਾ ਨਹੀਂ ਪਾਰ ਉਤਾਰਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ, ਤੇਰਾ
ਤੇਰਾ ਹੋਣਾ ਨਹੀਂ ਪਾਰ ਉਤਾਰਾ।
ਸਾਰੇ ਜਪੋ ਭਾਈ।
ਤੇਰਾ ਹੋਣਾ ਨਹੀਂ ਪਾਰ ਉਤਾਰਾ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ, ਤੇਰਾ ਹੋਣਾ ਨਹੀਂ ਪਾਰ ਉਤਾਰਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ,
ਤੇਰਾ ਹੋਣਾ ਨਹੀਂ ਪਾਰ ਉਤਾਰਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ।
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ,
ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ,
ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ
ਸੇਵਕ ਜਨ ਮਾਨੈ।
ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ,
ਪਰਤੱਖ ਗੁਰੂ ਨਿਸਤਾਰੇ, ਪਰਤੱਖ ਗੁਰੂ ਨਿਸਤਾਰੇ।
ਤੇਰਾ ਹੋਣਾ ਨਹੀਂ ਪਾਰ ਉਤਾਰਾ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ,
ਹੋਣਾ ਨਹੀਂ ਪਾਰ ਉਤਾਰਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ।
ਤੇਰਾ ਹੋਣਾ ਨਹੀਂ ਪਾਰ ਉਤਾਰਾ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ, ਤੇਰਾ
ਹੋਣਾ ਨਹੀਂ ਪਾਰ ਉਤਾਰਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ।
ਗੁਰੂ ਦਾ ਜਿਹੜਾ ਸਿੱਖ ਹੈ ਬਾਬੇ ਨਾਨਕ ਦਾ, ਬਾਣੀ ਬਿਨਾਂ ਗੱਲ ਨਹੀਂ ਬਣਨੀ ਹੁੰਦੀ। ਸੌ ਥਾਵਾਂ ਤੇ ਭੱਜ ਲਵੇ, ਅਖੀਰ ਸਰਨਾ ਉੱਥੇ ਹੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ।
ਮਹਾਰਾਜ ਕਹਿੰਦੇ, ਚਲੋ ਵੀ ਟਾਈਮ ਰੱਖੋ ਫਿਰ, ਨਮਾਜ਼ ਕਦੋਂ ਪੜ੍ਹਨੀ? ਕਹਿੰਦੇ ਜੀ ਕੱਲ੍ਹ ਹੀ ਪੜ੍ਹੋ, ਦੇਰ ਕਾਹਦੀ ਕਰਨੀ? ਸੁਲਤਾਨਪੁਰ ਵਿੱਚ ਇੱਕ ਬਹੁਤ ਵੱਡੀ ਮਸਜਿਦ ਸੀ। ਇਹ ਜਿਹੜੇ ਸ਼ਹਿਰ ਸੀ ਨਾ, ਸਰਹੰਦ ਹੋ ਗਿਆ, ਸੁਲਤਾਨਪੁਰ, ਨਨਕਾਣਾ ਸਾਹਿਬ, ਇਹ ਕੁਝ ਸ਼ਹਿਰ ਜਿਹੜੇ ਸੀ ਇਹ ਮੁਗਲ ਬਾਦਸ਼ਾਹ ਦੇ ਖਾਸ ਸੀ। ਮਸਜਿਦ ਵਿੱਚ ਦੁਨੀਆ ਇਕੱਠੀ ਹੋ ਗਈ ਬਾਹਰ, ਅੰਦਰ ਕੌਣ ਹੈ? ਕਾਜੀ, ਮੁੱਲਾ ਤੇ ਗੁਰੂ ਨਾਨਕ ਸਾਹਿਬ। ਭਾਈ ਮਰਦਾਨਾ।